ਹਾਂ, ਮੈਨੂੰ ਪਤਾ ਤੂੰ ਠੀਕ ਕੀਤਾ, ਤੂੰ ਸੇਵਾ ਤਾਂ ਕਰਦਾ ਤੇ ਉਦੋਂ ਦਾ ਤੂੰ ਇੱਥੇ ਸਾਡੇ ਕੋਲੇ ਆ, ਮਹੀਨਾ ਹੋ ਚੱਲਿਆ, ਤੇਰਾ ਧੰਨਵਾਦ। ਅਸੀਂ ਐ ਨਹੀਂ ਕਹਿੰਦੇ ਤੂੰ ਚੰਗਾ ਬੰਦਾ ਨਹੀਂ ਜਾਂ ਕੋਈ ਮਗਰ ਹੀ ਨਹੀਂ ਆਉਂਦਾ। ਜੇ ਤੂੰ ਗਿਆ ਮੈਂ ਕੀ ਭੈਣੇ, ਫੇਰ ਵੀ ਮਾੜਾ ਗੱਲ ਆ ਤੇਰੇ ਵਾਸਤੇ। ਆਖੇ ਲੱਗਣਾ ਹੁਣ ਆਪਦੇ ਘਰ ਵਾਲੇ ਦੇ। ਬਾਪੂ ਬਹੁਤ ਸੇਵਾ ਕਰਦਾ ਰਿਹਾ ਇੱਥੇ, ਆਪਣੀ ਪਤਨੀ ਦੀ ਤਾਂ ਕਰਨੀ ਹੈ, ਹੋਰ ਮਰੀਜ਼ਾਂ ਦੀ ਵੀ ਕਰਦਾ ਰਿਹਾ ਨਾਲ। ਮੈਂ ਘਰੇ ਜਾ ਕੇ ਸੇਵਾ ਕਰ ਲਾਂਗਾ।
ਇਹ ਤਾਂ ਵਿਚਾਰੀ ਦੀ ਪੈਰ 'ਚ ਸਾਰੇ ਭਾਜੀ ਕੀੜੇ ਪਏ ਹੋਏ ਨੇ ਬਹੁਤ।
ਮੈਨੂੰ ਆਪਣੇ ਘਰ ਰੱਖ ਕੇ ਇਲਾਜ ਕਰ ਦੇ।
ਆਪਣੇ ਘਰੇ ਹੀ ਲੈ ਕੇ ਜਾਵਾਂਗਾ ਤੈਨੂੰ, ਮੈਂ ਆਪਣੇ ਭਰਾ ਨਾਲ ਗੱਲ ਕਰਨ ਦਿਆਂ।
ਮੈਨੂੰ ਰੱਖ ਦੇ ਵੀਰ ਜੀ, ਮੈਨੂੰ ਬਚਾ ਦੇ।
ਤੈਨੂੰ ਬਚਾ ਨਾ, ਰੋਣਾ ਨਹੀਂ, ਰੋਣਾ ਨਹੀਂ, ਕੋਈ ਗੱਲ ਨਹੀਂ, ਤੇਰਾ ਭਰਾ ਮੈਂ ਤੈਨੂੰ ਕੁਝ ਨਹੀਂ ਹੋਣ ਦਿੰਦਾ। ਓਏ ਹੋਏ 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 ਹੋਏ, ਤੇਰੇ ਤਾਂ ਕੀੜੇ ਪੈ ਗਏ ਨੇ, ਆ ਉਂਗਲ ਦੇ ਖਾ ਹੀ ਗਏ ਨੇ ਵੇਖ।
ਹਾਂ ਬਾਈ, ਸਤਿ ਸ੍ਰੀ ਅਕਾਲ, ਕੀ ਹਾਲ ਨੇ? ਠੀਕ ਹੋ? ਕੀ ਕਰਨਾ ਹੁਣ? ਲੈ ਕੇ ਜਾਣਾ, ਸਾਂਭੇਗਾ ਘਰੇ? ਦੇਖ, ਅਸੀਂ ਤਾਂ ਚਾਹੁੰਦੇ ਹਾਂ ਤੂੰ ਦੋ ਚਾਰ ਮਹੀਨੇ ਹਜੇ ਇੱਥੇ ਰੁਕ ਜਾਵੇਂ ਸਾਡੇ ਕੋਲੇ।
ਪਹਿਲਾਂ ਵੀ ਮੈਂ ਸਾਂਭੀ ਹੈ, ਅਗਲਾ ਤੇ
ਹਾਂ, ਮੈਨੂੰ ਪਤਾ ਤੂੰ ਠੀਕ ਕੀਤਾ, ਤੂੰ ਸੇਵਾ ਤਾਂ ਕਰਦਾ ਤੇ ਉਦੋਂ ਦਾ ਤੂੰ ਇੱਥੇ ਸਾਡੇ ਕੋਲੇ ਆ, ਮਹੀਨਾ ਹੋ ਚੱਲਿਆ, ਤੇਰਾ ਧੰਨਵਾਦ। ਅਸੀਂ ਐ ਨਹੀਂ ਕਹਿੰਦੇ ਤੂੰ ਚੰਗਾ ਬੰਦਾ ਨਹੀਂ ਜਾਂ ਕੋਈ ਮਗਰ ਹੀ ਨਹੀਂ ਆਉਂਦਾ।
ਪੂਰੀ ਤਨ ਮਨ ਨਾਲ
ਤੂੰ ਮਗਰ ਆਇਆ, ਉਦੋਂ ਦਾ ਮਹੀਨਾ ਹੋ ਗਿਆ ਇੱਥੇ ਹੀ ਆ, ਸੇਵਾ ਤੂੰ ਕਰ ਰਿਹਾ, ਸਾਨੂੰ ਕੋਈ ਸ਼ੱਕ ਨਹੀਂ ਤੇਰੇ ਤੇ, ਪਰ ਅਸੀਂ ਚਾਹੁੰਦੇ ਇਕੱਲੇ ਨੂੰ ਤੈਨੂੰ ਔਖਾ ਨਾ ਹੋਵੇ, ਇੱਥੇ ਰੁਕ ਜਾ ਹਜੇ ਹੋਰ।
ਨਹੀਂ, ਬਹੂ ਬੱਚੇ ਸਾਰਾ ਕੋਈ ਹੈ।
ਠੀਕ ਹੈ, ਫਿਰ ਤੁਸੀਂ ਘਰੇ ਰੁਕਣਾ, ਤੁਸੀਂ ਨਹੀਂ ਨਾ ਘਰੋਂ ਜਾਣਾ। ਜੇ ਤੂੰ ਹੀ ਚਲੇਗੀ ਚੱਕ ਕੇ ਰਜਿੰਦਰਾ ਇਕੱਲੀ ਫੇਰ?
ਨਹੀਂ ਬਣੀ
ਕਰਕੇ ਚਲੇ ਜਾਵਾ ਨਾ।
ਜੇ ਤੂੰ ਗਿਆ ਮੈਂ ਕੀ ਭੈਣੇ, ਫੇਰ ਵੀ ਮਾੜਾ ਗੱਲ ਆ ਤੇਰੇ ਵਾਸਤੇ। ਆਖੇ ਲੱਗਣਾ ਹੁਣ ਆਪਦੇ ਘਰ ਵਾਲੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਚਰਨ ਕੌਰ ਸਾਨੂੰ ਰਜਿੰਦਰਾ ਹਸਪੀਟਲ ਦੇ ਬਾਹਰ ਪਟਿਆਲੇ ਤੋਂ ਮਿਲੀ ਸੀ। ਇਹ ਭੈਣ ਬਹੁਤ ਮਾੜੀ ਹਾਲਤ ਦੇ ਵਿੱਚ ਉੱਥੇ ਘੁੰਮ ਰਹੇ ਸੀ। ਧੰਨਵਾਦ ਸੀ ਸਾਡੇ ਭੁਪਿੰਦਰ ਸਿੰਘ ਵੀਰ ਦਾ, ਜਿਹੜਾ ਸਾਡਾ ਟੀਮ ਦਾ ਮੈਂਬਰ ਆ ਪਟਿਆਲੇ ਤੋਂ। ਉਹ ਵੀਰ ਨੇ ਇਸ ਭੈਣ ਨੂੰ ਇਸ ਹਾਲਤ 'ਚ ਦੇਖਿਆ ਤਾਂ ਇੱਥੇ ਸਾਡੇ ਕੋਲੇ supneya da ghar ਲੈ ਕੇ ਆਇਆ। ਤਾਂ ਇੱਥੇ ਆਈ ਦੀ ਭੈਣ ਦੀ ਹਾਲਤ ਦੇਖ ਕੇ ਪੈਰ 'ਚ ਕੀੜੇ ਪਏ, ਬਹੁਤ ਬੁਰਾ ਹਾਲ ਸੀ। ਤਾਂ ਅਸੀਂ ਸੰਗਤ ਨੂੰ ਬੇਨਤੀ ਕੀਤੀ, ਵੀਡੀਓ ਸ਼ੇਅਰ ਕੀਤੀ ਵੀ ਜੇ ਇਹਨੂੰ ਕੋਈ ਪਹਿਚਾਣਦਾ, ਜੇ ਕੋਈ ਜਾਣਦਾ ਤਾਂ ਸਾਡੇ ਨਾਲ ਸੰਪਰਕ ਕਰੋ। ਫਿਰ ਵੀਡੀਓ ਸ਼ੇਅਰ ਕਰਨ ਲੱਗੇ ਪਰਿਵਾਰ ਦਾ ਪਤਾ ਲੱਗਿਆ, ਓਮ ਪ੍ਰਕਾਸ਼ ਭੈਣ ਚਰਨੋਂ ਦਾ ਪਤੀ ਪਹੇਵੇ ਤੋਂ ਆਇਆ ਹਰਿਆਣੇ 'ਚੋਂ। ਤੇ ਫਿਰ ਵੀਰ ਨੇ ਦੱਸਿਆ ਵੀ ਇਹ ਠੀਕ ਨਾ ਹੋਣ ਕਰਕੇ ਅੱਗੇ ਵੀ ਘਰੋਂ ਚਲੇ ਗਏ ਸੀ, ਪਹਿਲਾਂ ਵੀ ਲੱਤ ਗਲ ਗਈ ਸੀ, ਉਦੋਂ ਵੀ ਅਸੀਂ ਇਲਾਜ ਕਰਾਇਆ, ਵੀ ਹੁਣ ਵੀ ਅਸੀਂ ਕਰਾਉਣ ਨੂੰ ਤਿਆਰ ਆ, ਵੀ ਇਹ ਹਸਪਤਾਲ ਦਵਾਈ ਲੈਣ ਜਾਂਦੀ ਆ, ਉੱਥੋਂ ਕਈ ਵਾਰੀ ਇੱਧਰ ਉੱਧਰ ਚਲੇ ਜਾਂਦੀ। ਤਾਂ ਫਿਰ ਵੀਰੇ ਨੂੰ ਅਸੀਂ ਕਿਹਾ, ਓਮ ਪ੍ਰਕਾਸ਼ ਬਾਪੂ ਨੂੰ, ਵੀ ਤੂੰ ਇੱਥੇ ਰੁਕ ਜਾ ਸਾਡੇ ਕੋਲੇ, ਆਪਾਂ ਇਲਾਜ ਕਰਾਉਂਦੇ ਆ। ਕਰੀਬ ਇੱਕ ਮਹੀਨਾ ਹੋ ਗਿਆ ਹੁਣ ਮਾਤਾ ਚਰਨੋਂ ਤੇ ਓਮ ਪ੍ਰਕਾਸ਼ ਜੀ ਇੱਥੇ ਸਾਡੇ ਕੋਲੇ ਜੇਰੇ ਇਲਾਜ ਆ। ਬਾਪੂ ਬਹੁਤ ਸੇਵਾ ਕਰਦਾ ਰਿਹਾ ਇੱਥੇ, ਆਪਣੀ ਪਤਨੀ ਦੀ ਤਾਂ ਕਰਨੀ ਹੈ, ਹੋਰ ਮਰੀਜ਼ਾਂ ਦੀ ਵੀ ਕਰਦਾ ਰਿਹਾ ਨਾਲ। ਤੇ ਹੁਣ ਬਾਪੂ ਕਹਿੰਦਾ ਮੈਂ ਘਰੇ ਜਾਣਾ, ਘਰੇ ਪੋਤੇ ਪੋਤੀਆਂ ਵਾਂ, ਨੂੰਹ ਪੁੱਤ ਆ, ਘਰੇ ਪਰਿਵਾਰ ਆ, ਵੀ ਮੈਂ ਘਰੇ ਜਾ ਕੇ ਸੇਵਾ ਕਰ ਲਾਂਗਾ। ਪੱਟੀਆਂ ਦਾ ਅਸੀਂ ਸਮਾਨ ਜਿਹੜਾ ਬਣਦਾ ਉਹ ਦੇ ਰਹੇ ਆ ਭੈਣ ਨੂੰ, ਮਾਂ ਨੂੰ, ਤੇ ਜਿਹੜੀਆਂ ਦਵਾਈਆਂ ਬੂਟੀਆਂ ਉਹ ਦੇ ਕੇ ਭੇਜ ਰਹੇ ਆ। ਪੰਦਰਾਂ ਦਿਨਾਂ ਦੀ ਬਾਪੂ ਦਵਾਈ ਦੇਣੀ ਹੈ, ਪੰਦਰਾਂ ਦਿਨਾਂ ਬਾਅਦ ਮੁੜ ਕੇ ਆਉਣਾ ਤੂੰ ਲੈ ਕੇ ਇਹਨੂੰ, ਠੀਕ ਆ?
ਤੇ ਬਸ ਅਰਦਾਸ ਕਰਿਓ।
ਕੈਂਪ ਤੇ ਆ ਜਾਵਾਂਗਾ ਜੀ, ਇੱਕ ਦਿਨ ਪਹਿਲਾਂ ਆ ਜਾਵਾਂਗਾ।
ਹਾਂ, ਠੀਕ ਆ ਵੀ ਚਰਨੋਂ ਮਾਤਾ ਤੰਦਰੁਸਤ ਰਵੇ, ਤਕੜੀ ਰਵੇ, ਇਹਦੇ ਪੈਰ ਦਾ ਜ਼ਖਮ ਸੁੱਕ ਜਾਵੇ ਤੇ ਆਪਦੇ ਘਰੇ ਪੁੱਤ ਪੋਤਿਆਂ 'ਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਦੁ- ਵੀਡੀਓ ਨੂੰ ਸ਼ੇਅਰ ਕੀਤਾ, ਮਾਂ ਲਈ ਦੁਆਵਾਂ ਦਿੱਤੀਆਂ, ਅਰਦਾਸਾਂ ਕੀਤੀਆਂ। ਤੁਹਾਡੀਆਂ ਅਸੀਸਾਂ ਸਦਕਾ ਅੱਜ ਇਹ ਆਪਣੇ ਘਰ ਚੱਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਚਰਨੋਂ ਮਾਤਾ, ਘਰੇ ਰਹਿਣਾ ਹੁਣ।
ਹਾਂਜੀ। ਠੀਕ।
ਹਨਾ, ਗੱਲ ਮੰਨਣੀ ਆ,
ਤੁਸੀਂ ਠੀਕ ਹੋ ਜਾਓਗੇ।
ਗੱਲ ਮੰਨਣੀ ਆ ਓਮ ਪ੍ਰਕਾਸ਼ ਦੀ, ਠੀਕ ਆ?
ਓਮ ਪ੍ਰਕਾਸ਼।
ਕਿੱਥੋਂ ਆਏ ਸੀਗੇ?
ਪੇਵੇ ਤੋਂ ਆਏ ਜੀ, ਜ਼ਿਲ੍ਹਾ ਕੁਰੂਕਸ਼ੇਤਰ।
ਜ਼ਿਲ੍ਹਾ? ਤੁਹਾਡੇ ਕੀ ਲੱਗਦੇ ਨੇ?
ਸਾਡੀ ਮੇਰੀ ਵਾਈਫ ਹੈ ਜੀ।
ਕੀ ਹੋਇਆ ਸੀਗਾ ਇਹਨਾਂ ਨੂੰ?
ਇਹਨਾਂ ਨੂੰ ਘਰ ਤੋਂ ਘਰ ਤੋਂ ਨਿਕਲ ਆਈ ਸੀ ਚੋਰੀ ਨਾਲ ਤੇ ਪਟਿਆਲੇ ਆ ਗਈ ਤੇ ਉੱਥੇ ਪਤਾ ਨਹੀਂ ਬਰਸਾਤਾਂ 'ਚ ਪੈਰ 'ਚ ਕੀ ਹੋਇਆ, ਕੋਈ ਕੀੜਾ ਕੋਈ ਕੱਟ ਗਿਆ ਤੇ ਗੋਲਿਆ ਨਹੀਂ, ਪੱਟੀ ਮਾਰਤੀ ਉੱਥੇ ਤੇ ਪੱਟੀ ਖੋਲ੍ਹਿਆ ਨਹੀਂ। ਵੀਹ ਪੱਚੀ ਦਿਨ ਹੋ ਗਏ ਨੇ ਪਿਛਲੇ ਮਹੀਨੇ।
ਇੱਥੇ ਰਹਿ ਇੱਥੇ ਰੱਖਣ ਨੂੰ ਕਿੰਨਾ ਟਾਈਮ ਹੋ ਗਿਆ?
ਅੱਠ ਅੱਠਵੇਂ ਮਹੀਨੇ ਦੀ ਨਿਕਲੀ ਹੋਈ ਹੈ।
ਇੱਥੇ ਰੱਖਣ ਨੂੰ ਕਿੰਨਾ ਟਾਈਮ ਹੋ ਗਿਆ?
ਇੱਕ ਮਹੀਨਾ ਹੋ ਗਿਆ।
ਕਿਵੇਂ ਹੁਣ ਪਹਿਲਾਂ ਨਾਲੋਂ ਠੀਕ ਆ?
ਇੱਕ ਮਹੀਨਾ ਦੋ ਦਿਨ ਹੋ ਗਏ। ਆਪਣੀ ਮਰਜ਼ੀ ਤੇ ਜਾ ਰਹੇ ਜੀ, ਵਹਾਂ ਬਹੂਆਂ ਮੁੰਡੇ ਆ, ਸਾਰਾ ਕੁਛ ਆ ਉੱਥੇ। ਦੇਖ ਰੇਖ ਪਹਿਲਾਂ ਵੀ ਕਰੀ ਆ ਮੈਂ ਮੈਂ ਤਾਂ ਕਰ ਮੈਨੂੰ ਤਾਂ ਕਰਨੀ ਕਰਨੀ ਦਵਾਈਆਂ ਹੈ ਸਾਡੇ ਕੋਲ।